ਓਹੋ ਭੈਣ ਦੀ ਆ, ਬੁਰਾ ਹਾਲ ਹੋ ਗਿਆ ਟਾਇਰ ਦਾ। ਕੀ ਦੱਸ ਬੰਦਾ ਫਿਰ। ਆਏ ਮੁੰਡੇ ਚ ਵਾਰ ਨੇ ਗੱਡੀ ਚੇਂਜ ਕੀਤੀ ਆ, ਆਪਣੀ ਗੱਡੀ ਲਾ ਕੇ ਤੇ ਇਹਦੇ ਮਗਰ ਟਰਾਲੇ ਤੇ ਪਾ ਕੇ ਨਿਕਲੇ ਆ ਘਰੋਂ, ਡੀਜ਼ਲ ਪਾਉਣ ਚੱਲਿਆ ਡੀਆਈਸੀ। ਤੂੰ ਵਕਤ ਨੂੰ ਫੜਿਆ ਇੱਥੇ ਭੈਣ ਚ ਬਾਈਪਾਸ ਤੇ। ਆਹ ਕੰਮ ਹੋਣ ਡਿਆ ਗੁਰੂਆ, ਧੱਕਾ ਹੋ ਗਿਆ। ਸਵੇਰ ਦਾ ਜਾਣਾ ਵਕਤ ਨੂੰ ਫੜਿਆ ਈ। ਮੇਰਾ ਵੀ ਟਰਾਈ ਐਂਗਲ ਰੱਖ, ਉਹ ਨਾ ਸੁਰਤਾ ਆਇਆ ਤੈਨੂੰ ਪ੍ਰਸ਼ਾਦ ਦੇ ਦੇ। ਭਾਈ ਤੇ ਸੜਕ ਤੇ ਮਾਰ ਪੀਲੀ ਲਾਈਨ ਤੇ। ਇੱਧਰ ਕਰਨਾ ਮੈਂ ਦਿਖੂ ਕਿਸ ਨੂੰ ਮਗਰ ਫੇਰੀ ਆ। ਕਰਨ ਤੁਸੀਂ ਕਿੱਦਾਂ ਦਾ ਫੀਲ ਕਰਨ ਦੇ? ਕੀ ਕਹਿਣਾ ਚਾਹੁੰਦੇ ਸੀ? ਕੀ ਕਹਿਣਾ ਚਾਹੁੰਦੇ?
ਕੁਛ ਨੀ ਕਹਿਣਾ, ਮੈਂ ਨੀ ਕਹਿਣਾ।
ਜ਼ਿੰਦਗੀ ਖਤਮ ਹੈ, ਸਭ ਕੁਝ ਖਤਮ ਹੋ ਗਿਆ ਕਰਨਾ।
ਖਤਮ ਹੈ। ਚੱਲੀਏ ਪਿੰਡ ਨੂੰ ਮੈਂ।
ਚਲੋ ਚੱਲੀਏ ਪਿੰਡ ਨੂੰ, ਉੱਥੇ ਦਿਹਾੜੀ ਲਾਈਏ। ਮੈਂ ਨਾ ਉਹ ਸਹੀ ਹੈ, ਰੁਪਈਆ ਪੰਜ ਸੌ ਮਿਲਦਾ ਵਾ, ਦੋ ਸੌ ਖਾ ਲਿਆ ਕਰਾਂ, ਤਿੰਨ ਸੌ ਖਾ।
ਆ ਵੀ ਪਾੜ ਜਾਣਾ ਜਾਂ ਥੋੜਾ ਜਾਣਾ।
ਭਾਜੀ ਖਤਮ, ਵੀਰਾਂ ਦਾ ਸਭ ਕੁਝ ਖਤਮ ਹੋ ਗਿਆ ਅੱਜ।
ਅੱਕ ਗਏ ਯਾਰ ਅਸੀਂ ਭੈਣ।
ਚਲੋ ਵੀ ਚੱਲ ਕੋਈ ਨਹੀਂ, ਹੁਣ ਠੀਕ ਇੱਥੇ ਆਉਣ ਡਿਆ ਹੋਣਾ ਉਹ।
ਚੱਲ ਜਾ ਚੱਲ ਜਾ।
ਚੱਲ ਸਹੀ ਹੈ।